ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਬਾਈ ਜੀ, ਜਦੋਂ ਨਿੱਕੇ ਨਿੱਕੇ ਹੁੰਦੇ ਸੀ ਨਾ, ਆਪਣੇ ਦਾਦਾ ਦਾਦੀ, ਆਪਣੇ ਬਜ਼ੁਰਗ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਜਿਹੜਾ ਕਿਸਾਨ ਨੇ 12 ਸਾਲ ਦਾ ਕਾਲ ਝੱਲ ਲਿਆ ਸੀ, ਪਰ ਇੱਕ ਘੜੀ ਦਾ ਮੀਂਹ ਨਹੀਂ ਝੱਲਿਆ ਗਿਆ ਸੀ। ਬਾਈ ਜੀ, ਉਦੋਂ ਐਵੇਂ ਲੱਗਦਾ ਹੁੰਦਾ ਸੀ ਵੀ ਇਹ ਕੀ ਗੱਲ ਕਰਦੇ ਆ ਯਾਰ, ਵੀ ਮੀਂਹ ਤਾਂ ਵਧੀਆ ਹੁੰਦਾ, ਮੀਂਹ ਪੈਣ ਦੇ ਨਾਲ ਤਾਂ ਫਸਲ ਹੋਊਗੀ, ਕਾਲ ਦੇ ਨਾਲ ਕੀ ਫਾਇਦਾ? ਵੀ ਮੀਂਹ ਪਊਗਾ, ਪਾਣੀ ਆਊਗਾ, ਪਾਣੀ ਨਾਲ ਫਸਲ ਹੋਊਗੀ। ਉਦੋਂ ਪਾਣੀਆਂ ਦੀ ਕਮੀ ਸੀ, ਹੁਣ ਤਾਂ ਪਾਣੀ ਵਾਧੂ ਹੋ ਗਏ, ਖੈਰ ਮੋਟਰਾਂ ਮਾਟਰਾਂ ਹੋ ਗਈਆਂ। ਪਰ ਬਾਈ ਜੀ, ਹੁਣ ਉਸ ਚੀਜ਼ ਦਾ ਹੁਣ ਪਤਾ ਲੱਗਦਾ, ਕਹਿੰਦੇ ਆ ਸਿਆਣਿਆਂ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ। ਉਹ ਚੀਜ਼ ਆ ਬਾਈ ਜੀ, ਹੁਣ ਪਤਾ ਲੱਗੀ ਜਾਂਦੀ ਆ ਵੀ ਵਾਕਈ ਯਾਰ, ਆਹ ਮੀਂਹ ਜਿਵੇਂ ਹੁਣ ਪਿਆ, ਆਫਤ ਦਾ ਮੀਂਹ, ਇਹਦੇ ਨਾਲੋਂ ਤਾਂ ਕਾਲ ਪਿਆ ਚੰਗਾ ਸੀ। 4 ਮਣ ਫਸਲ ਘੱਟ ਹੋ ਜਾਂਦੀ ਜਮਾਂ ਨਾਲੋਂ ਤਾਂ। ਜਿਵੇਂ ਇੰਨਾ ਨੁਕਸਾਨ ਹੋਇਆ, ਇੰਨੀਆਂ ਫਸਲਾਂ ਰੁੜੀਆਂ, ਇੰਨੇ ਮਾਲ ਡੰਗਰ ਦਾ ਨੁਕਸਾਨ ਹੋਇਆ, ਇੰਨੇ ਘਰ ਰੁੜ ਗਏ, ਇਹਦੇ ਨਾਲੋਂ ਤਾਂ ਜੇ ਘੱਟ ਹੋ ਜਾਂਦਾ, ਆਪਾਂ ਜਰ ਤਾਂ ਲੈਂਦੇ ਉਹ। ਵਾਕਈ ਬਾਈ ਜੀ, ਇਹੋ ਜਿਹੇ ਮੀਂਹ ਨਾਲੋਂ ਤਾਂ ਕਾਲ ਪਿਆ ਚੰਗਾ। ਕੀ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋ? ਤਾਂ ਕਮੈਂਟ ਜ਼ਰੂਰ ਕਰਿਓ।